ਮੈਂ ਇਸ ਤਰ੍ਹਾਂ ਦੇ ਪਰਿਵਾਰ ਵੀ ਦੇਖੇ ਨੇ ਜਿਹਦੇ 'ਚ ਭਾਵੇਂ ਛੇ ਛੇ ਮੁੰਡੇ ਐ, ਪਰ ਇੱਕ ਵੀ ਮਾਂ ਦੇ ਪੁੱਤ ਨੇ ਆਪ ਦੀ ਮਾਂ ਦਾ ਮੁੱਲ ਨਹੀਂ ਪਾਇਆ। ਪਾ ਵੀ ਨਹੀਂ ਸਕਦੇ ਵੈਸੇ ਤਾਂ। ਕਿਸੇ ਦੀ ਹੈਸੀਅਤ ਨਹੀਂ ਹੈ ਕਿ ਉਹ ਮਾਂ ਦੇ ਕੀਤਿਆਂ ਕਰਮਾਂ ਦਾ ਮੁੱਲ ਪਾ ਦੇ। ਤੁਸੀਂ ਲਾਓ ਅੰਦਾਜ਼ਾ, ਪਿੱਤੇ ਦੇ ਵਿੱਚ ਛੋਟੀ ਜਿਹੀ ਪੱਥਰੀ ਹੋਵੇ ਨਾ, ਵੱਧ ਤੋਂ ਵੱਧ ਕਿੱਡੀ ਕੁ ਵੱਡੀ ਪੱਥਰੀ ਹੋਏਗੀ? ਪੰਜ ਐਮ ਐਮ, ਦਸ ਐਮ ਐਮ, ਪੰਦਰਾਂ ਐਮ ਐਮ, ਸੋਲਾਂ ਐਮ ਐਮ, ਹੱਦ ਪੱਚੀ ਐਮ ਐਮ, ਅਠਾਈ ਐਮ ਐਮ। ਪਰ ਜਦੋਂ ਦਰਦ ਉੱਠਦੀ ਹੈ ਨਾ, ਉਦੋਂ ਬੰਦਾ ਐਂ ਕਹਿੰਦਾ ਵੀ ਬਸ ਮੈਨੂੰ ਟੀਕਾ ਲਾ ਦਿਓ, ਭਾਵੇਂ ਮੌਤ ਦਾ ਹੀ ਟੀਕਾ ਲਾ ਦਿਓ, ਪਰ ਮੇਰੇ ਤੋਂ ਇਹ ਦਰਦ ਝੱਲੀ ਨਹੀਂ ਜਾਂਦੀ। ਭਾਵੇਂ ਪਿੱਤੇ 'ਚ ਪੱਥਰੀ ਹੋਵੇ ਛੋਟੀ ਜਿਹੀ, ਜਦੋਂ ਦਰਦ ਠਾਲਦੀ ਹੈ ਨਾ ਤੇ ਬੰਦੇ ਨੂੰ ਹੁੰਦਾ ਵੀ ਬਸ ਇਹਨੂੰ ਕੱਢ ਦਿਓ ਜਾਂ ਪਿੱਤਾ ਹੀ ਕੱਢ ਦਿਓ, ਮੇਰੇ ਕੋਲੋਂ ਇਹ ਦਰਦ ਨਹੀਂ ਝੱਲੀ ਜਾਂਦੀ। ਇੱਕ ਮਾਂ ਨੇ ਪਲਿਆ ਤੈਨੂੰ, ਨੌ ਮਹੀਨੇ ਆਪ ਦੇ ਪੇਟ ਦੇ ਅੰਦਰ ਰੱਖ ਕੇ ਪਾਲਿਆ, ਤੇਰੀ ਸੰਭਾਲ ਕੀਤੀ। ਉਹਨੇ ਪੌੜੀਆਂ ਚੜ੍ਹਨੀਆਂ ਬੰਦ ਕੀਤੀਆਂ ਆਪ ਦੇ ਬੱਚੇ ਦੀ ਖਾਤਰ। ਮਾਂ ਦਾ ਮੂਡ ਖਰਾਬ ਹੋਣ ਕਰਕੇ ਜਿਹੜੀਆਂ ਚੀਜ਼ਾਂ ਉਹਨੂੰ ਪਸੰਦ ਸਨ, ਹੁਣ ਉਹ ਵੀ ਜ਼ਹਿਰ ਲੱਗਣ ਲੱਗ ਪਈਆਂ, ਸਿਰਫ ਬੰਦਿਆ ਇੱਕ ਤੇਰੇ ਇੱਕ ਸਾਡੇ ਕਰਕੇ। ਉਹਨੇ ਆਪ ਦੀਆਂ ਪਸੰਦ ਦੀਆਂ ਚੀਜ਼ਾਂ ਨਾਲ ਵੀ ਨਫ਼ਰਤ ਕਮਾ ਲਈ। ਉਹਦੇ ਸੁਭਾਅ ਦੇ ਅੰਦਰ ਤਬਦੀਲੀਆਂ ਆਈਆਂ, ਉਹਨੇ ਬੋਲ ਕਬੋਲ ਨਾ ਜਾਣਿਆ, ਸਿਰਫ ਇੱਕ ਸਾਨੂੰ ਜਨਮ ਦੇਣ ਦੀ ਖਾਤਰ। ਨਿੱਕੇ ਨਿੱਕੇ ਜਵਾਕਾਂ ਦਾ ਬਸਤਾ ਦੇਖੋ ਕਿੱਡਾ ਭਾਰਾ ਹੁੰਦਾ, ਪਿੱਠ ਤੇ ਲੱਦਿਆ ਹੋਇਆ, ਤੇ ਬੜੇ ਤੰਗ ਹੁੰਦੇ ਨੇ। ਆਪਾਂ ਕਹਿੰਦੇ ਹਾਂ ਹਾਏ, ਕੋਈ ਬੰਦਾ ਐਡਾ ਭਾਰਾ ਬੈਗ ਢਿੱਡ ਦੇ ਉੱਪਰ ਬੰਨ੍ਹ ਕੇ ਤੁਰ ਕੇ ਦਿਖਾਵੇ ਤਾਂ ਲੱਕ ਦੂਹਰਾ ਹੋ ਜਾਂਦਾ ਬੰਦੇ ਦਾ, ਕਿਉਂਕਿ ਪਿੱਠ ਤੇ ਭਾਰ ਪੈਂਦਾ। ਸੁਭਾਵਕ ਹੈ ਨਾ, ਸਾਡੀ ਆਦਤ ਹੈ, ਜੇ ਸੱਜੇ ਹੱਥ ਦੇ ਵਿੱਚ ਸਿਲੰਡਰ ਫੜਿਆ ਹੈ ਤੇ ਅਸੀਂ ਖੱਬੇ ਪਾਸੇ ਨੂੰ ਝੁੱਕ ਕੇ ਚੱਲਦੇ ਹਾਂ। ਜੇ ਖੱਬੇ ਹੱਥ ਦੇ ਵਿੱਚ ਭਾਰੀ ਚੀਜ਼ ਚੱਕੀ ਹੈ ਤੇ ਅਸੀਂ ਸੱਜੇ ਪਾਸੇ ਨੂੰ ਝੁੱਕ ਕੇ ਚੱਲਦੇ ਹਾਂ। ਜੇ ਮੂਹਰੇ ਕੋਈ ਭਾਰੀ ਚੀਜ਼ ਚੱਕੀ ਹੈ ਤੇ ਸਾਡਾ ਜ਼ੋਰ ਪਿੱਠ ਤੇ ਪੈਂਦਾ, ਮਾਂ ਦੇ ਢਿੱਡ ਦੇ ਉੱਪਰ ਭਾਰ ਵੱਧਦਾ ਹੈ ਤੇ ਮਾਂ ਇਹਨੂੰ ਚੱਕਣ ਦੀ ਖਾਤਰ ਆਪ ਦੀ ਪਿੱਠ ਤੇ ਸਾਰਾ ਭਾਰ ਦਿੰਦੀ ਹੈ, ਉਹਦਾ ਲੱਕ ਦੂਹਰਾ ਹੋ ਜਾਂਦਾ ਹੈ। ਉਹਨੂੰ ਰਾਤ ਨੂੰ ਬੈੱਡ ਤੇ ਪਈ ਨੂੰ ਚੱਜ ਨਾਲ ਨੀਂਦ ਨਹੀਂ ਆਉਂਦੀ, ਕਿਉਂਕਿ ਹੁਣ ਲੱਕ ਦੁਖਣ ਹੀ ਲੱਗ ਗਿਆ। ਜਵਾਕ ਮਾਂ ਦੇ ਪੇਟ ਦੇ ਅੰਦਰ ਲੱਤਾਂ ਮਾਰਦਾ ਹੈ, ਮਾਂ ਉਹਨਾਂ ਲੱਤਾਂ ਨੂੰ ਵੀ ਝੱਲਦੀ ਹੈ, ਉਸ ਦੁੱਖ ਨੂੰ ਵੀ ਝੱਲਦੀ ਹੈ, ਉਹ ਜਿਹੜੇ ਸੁਭਾਅ ਦੇ ਅੰਦਰ ਤਬਦੀਲੀਆਂ ਆਈਆਂ ਉਹਨਾਂ ਨੂੰ ਵੀ ਝੱਲਦੀ ਹੈ। ਸਰਦੀਆਂ ਦੇ ਮੌਸਮ 'ਚ ਵੀ ਮਾਂ ਨੂੰ ਤਰੇੜੀਆਂ ਆਉਣ ਲੱਗ ਪੈਂਦੀਆਂ ਨੇ। ਐਦਾਂ ਦੀ ਅਵਸਥਾ ਹੁੰਦੀ ਹੈ ਜਿਹਨੂੰ ਆਪਾਂ ਪ੍ਰੈਗਨੈਂਸੀ ਕਹਿੰਦੇ ਹਾਂ, ਗਰਭ ਗਰਭ ਦੀ ਅਵਸਥਾ, ਗਰਭਵਤੀ ਜਦੋਂ ਔਰਤ ਹੋ ਜਾਏ।
ਇਸ ਸਾਰੇ ਦੁੱਖ ਦਰਦ ਨੂੰ ਝੱਲਣ ਤੋਂ ਬਾਅਦ ਜਦੋਂ ਮਾਂ ਨੇ ਬੱਚੇ ਨੂੰ ਜਨਮ ਦੇਣਾ ਹੈ, ਤਾਂ ਗੁਰਮੁਖ ਪਿਆਰਿਓ, ਅੱਜ ਦੇ ਯੁੱਗ ਦੇ ਅੰਦਰ ਵਿਗਿਆਨੀਆਂ ਨੇ ਨਾ ਹਰ ਇੱਕ ਚੀਜ਼ ਨੂੰ ਯੂਨਿਟ ਦੇ ਵਿੱਚ ਮਾਪਿਆ। ਹਰ ਚੀਜ਼ ਨੂੰ ਉਹਨੇ ਪਾਣੀ ਨੂੰ ਵੀ ਮਾਪ ਮਾਪ ਲਿਆ ਲੀਟਰਾਂ ਦੇ ਅੰਦਰ, ਉਹਨੇ ਦੂਰੀ ਨੂੰ ਸੈਂਟੀਮੀਟਰਾਂ 'ਚ, ਇੰਚਾਂ ਦੇ ਵਿੱਚ, ਮਿਲੀਮੀਟਰਾਂ 'ਚ, ਕਿਲੋਮੀਟਰਾਂ 'ਚ, ਇਸ ਭਾਂਤ ਦੇ ਨਾਲ ਮਿਣ ਲਿਆ। ਉਹਨੇ ਭਾਰ ਨੂੰ ਕਿਲੋਆਂ ਦੇ ਵਿੱਚ, ਪਾਉਂਡ ਦੇ ਵਿੱਚ, ਇਹਦੀ ਵੀ ਯੂਨਿਟ ਬਣਾਤੀ। ਇਸੇ ਪ੍ਰਕਾਰ ਦੇ ਨਾਲ ਆਵਾਜ਼ ਦੀ ਵੀ ਉਹਨੇ ਯੂਨਿਟ ਡਿਸਾਈਡ ਕਰਤੀ ਵੀ ਆਵਾਜ਼ ਉੱਚੀ ਤੇ ਘੱਟ ਕਿੰਨੀ ਯੂਨਿਟ, ਉਹਨੂੰ ਡੀਬੀ ਕਹਿੰਦੇ ਨੇ। ਇਸੇ ਪ੍ਰਕਾਰ ਨਾਲ ਮਿਰਚ ਦੀ ਵੀ ਯੂਨਿਟ ਉਹਨਾਂ ਨੇ ਬਣਾ ਰੱਖੀ ਹੈ। ਤਿਵੇਂ ਹੀ ਗੁਰਮੁਖ ਪਿਆਰਿਓ, ਦਰਦ ਦੀ ਵੀ ਯੂਨਿਟ ਹੁੰਦੀ ਹੈ। ਵਿਗਿਆਨੀਆਂ ਨੇ ਦਰਦ ਦੀ ਵੀ ਯੂਨਿਟ ਬਣਾਤੀ ਕਿ ਇੰਨੀ ਕੁ ਦਰਦ ਜਿਹੜੀ ਹੈ ਉਹ ਇੰਨੀ ਯੂਨਿਟ ਦੀ ਹੁੰਦੀ ਹੈ। ਇੱਕ ਆਮ ਇਨਸਾਨ ਵੱਧ ਤੋਂ ਵੱਧ, ਮੈਨੂੰ ਹੁਣ ਉਹ ਯੂਨਿਟ ਦਾ ਐਗਜ਼ੈਕਟਲੀ ਨਾਮ ਨਹੀਂ ਪਤਾ, ਬਾਰਾਂ ਕੁ ਯੂਨਿਟ ਤੱਕ ਬੰਦਾ ਦਰਦ ਝੱਲ ਸਕਦਾ ਆ। ਬਾਰਾਂ ਯੂਨਿਟ ਤੋਂ ਦਰਦ ਵੱਧ ਜਾਏ ਤੇ ਉਹ ਦਰਦ ਅਸਹਿ ਹੋ ਜਾਂਦਾ ਹੈ, ਉਸ ਦਰਦ ਦੇ ਵਿੱਚ ਬੰਦੇ ਨੂੰ ਮੌਤ ਵੀ ਆ ਸਕਦੀ ਹੈ। ਕਹਿੰਦੇ ਨੇ ਵੀ ਇੰਨਾ ਕੁ ਕੁੱਟਿਆ, ਇੰਨਾ ਕੁ ਕੁੱਟਿਆ ਕਿ ਬੰਦਾ ਮਰ ਹੀ ਗਿਆ, ਨਾ ਟੱਕ ਲੱਗਿਆ, ਟੱਕ ਕੋਈ ਨਹੀਂ ਲੱਗਿਆ, ਸਿਰ 'ਚ ਸੱਟ ਨਾ ਵੱਜੀ, ਫਿਰ ਵੀ ਬੰਦਾ ਮਰ ਗਿਆ। ਕਿਉਂ? ਦਰਦ ਹੀ ਇੰਨਾ ਜ਼ਿਆਦਾ ਉਹਦੇ ਸਰੀਰ ਨੂੰ ਹੋਇਆ, ਉਸ ਦਰਦ ਨੂੰ ਨਾ ਸਹਾਰਦਿਆਂ ਬੰਦਾ ਆਪ ਦੇ ਪ੍ਰਾਣ ਤਿਆਗ ਦਿੰਦਾ ਹੈ। ਬਾਰਾਂ ਯੂਨਿਟ ਦਰਦ ਬੰਦਾ ਝੱਲ ਸਕਦਾ, ਪਰ ਇੱਕ ਬੱਚੇ ਨੂੰ ਨੋਰਮਲ ਡਿਲੀਵਰੀ ਦੇ ਦੌਰਾਨ ਜਦੋਂ ਇੱਕ ਔਰਤ ਜਨਮ ਦਿੰਦੀ ਹੈ ਤਾਂ ਉਹਦਾ ਘੱਟੋਂ ਘੱਟ ਦਰਦ ਵੀਹ ਯੂਨਿਟ ਜਿੰਨਾ ਹੁੰਦਾ ਹੈ। ਲਾਓ ਅੰਦਾਜ਼ਾ, ਬਾਰਾਂ ਤੋਂ ਬਾਅਦ ਮੌਤ ਹੈ ਤੇ ਔਰਤ ਵੀਹ ਯੂਨਿਟ ਜਿੰਨਾ ਦਰਦ ਝੱਲਦੀ ਹੈ ਤੇ ਉਸ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਫੇਰ ਦੁਬਾਰਾ ਜਿਉਂਦੀ ਵਾਪਸ ਆ ਜਾਂਦੀ ਹੈ। ਇਸੇ ਕਰਕੇ ਇਹਨੂੰ ਕਹਿੰਦੇ ਨੇ ਵੀ ਔਰਤ ਦਾ ਨਵਾਂ ਜਨਮ ਹੋਇਆ। ਤਾਂ ਕਰਕੇ ਔਰਤ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਜਦੋਂ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਕਿਉਂਕਿ ਉਹ ਮੌਤ ਦੇ ਵਿੱਚੋਂ ਨਿਕਲ ਕੇ ਬਾਹਰ ਆਈ ਹੈ ਔਰ ਉਸ ਬੱਚੇ ਨੂੰ ਜਨਮ ਦੇਣ ਦੇ ਚੱਕਰ 'ਚ ਉਹਦੇ ਸਰੀਰ ਦੀ ਸਾਰੀ ਊਰਜਾ ਖਤਮ ਹੋ ਜਾਂਦੀ ਹੈ, ਸਾਰਾ ਤਾਣ ਖਤਮ ਹੋ ਜਾਂਦਾ, ਸਰੀਰ ਦੇ ਸਾਰੇ ਅੰਗ ਸੁੱਕ ਇੱਕ ਵਾਰ ਆਪਦੇ ਪ੍ਰਾਣ ਤਿਆਗ ਦਿੰਦੇ ਨੇ। ਜਦੋਂ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਹੈ ਨਾ, ਉਹ ਰੋਣੇ ਦੀ ਆਵਾਜ਼ ਉਸ ਮਾਂ ਨੂੰ ਦੁਬਾਰਾ ਜੀਵਨ ਦੇ ਦਿੰਦੀ ਹੈ ਕਿ ਮੇਰਾ ਬੱਚਾ ਸਲਾਮਤ ਹੈ, ਮੇਰੀ ਧੀ ਸਲਾਮਤ ਹੈ। ਜਦੋਂ ਉਸ ਬੱਚੇ ਨੂੰ ਸਾਫ਼ ਕਰਕੇ ਉਹਦੀ ਛਾਤੀ ਦੇ ਨਾਲ ਲਾਇਆ ਜਾਂਦਾ ਹੈ, ਮਾਂ ਉਸ ਵੇਲੇ ਸਰੀਰਕ ਪੱਖ ਤੋਂ ਤਾਂ ਨਹੀਂ ਪਰ ਮਾਨਸਿਕ ਪੱਖ ਤੋਂ ਦੁਬਾਰਾ ਦਰੁਸਤ ਹੋ ਜਾਂਦੀ ਹੈ।
ਤਾਂ ਉਸ ਔਰਤ ਦੇ ਅੰਦਰ ਹੰਝੂ ਆਉਂਦੇ ਨੇ ਅੱਖਾਂ 'ਚ, ਜਿੱਥੋਂ ਉਹ ਨਿਕਲ ਕੇ ਆਈ ਹੈ, ਜਿੱਥੋਂ ਉਹਨੇ ਆਪ ਦੇ ਬੱਚੇ ਨੂੰ, ਧੀ ਪੁੱਤ ਨੂੰ ਜਨਮ ਦਿੱਤਾ। ਇੱਥੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਹਾਲਾਤਾਂ ਦੇ ਵਿੱਚ ਜੱਚੇ ਤੇ ਬੱਚੇ ਦੋਨਾਂ ਦੀ ਸੰਭਾਲ ਕਰੀਏ, ਦੋਨਾਂ ਦਾ ਧਿਆਨ ਰੱਖੀਏ। ਉਦੋਂ ਤਾਂ ਚਲੋ ਚਾਈਂ ਚਾਈਂ ਧਿਆਨ ਰੱਖ ਲਿਆ ਜਾਂਦਾ। ਸੱਸ ਵੀ ਉਦੋਂ ਦੁੱਧ ਦੇ ਵਿੱਚ ਹਲਦੀਆਂ ਪਾ ਪਾ ਕੇ ਪੀਣ ਨੂੰ ਦਿੰਦੀ ਹੈ, ਸਾਰਾ ਕੁਝ ਵਧੀਆ। ਪਰ ਇਹ ਔਲਾਦ ਕਿਵੇਂ ਭੁੱਲ ਜਾਂਦੀ ਹੈ, ਜਿਸ ਔਲਾਦ ਨੇ ਆਪ ਆਪ ਨਿਆਣੇ ਜੰਮੇ ਹੋਣ, ਜਿਸ ਮੁੰਡੇ ਦੀ ਧਰਮ ਪਤਨੀ ਨੇ ਸੇਮ ਇਸੇ ਦਰਦ ਦੇ ਵਿੱਚੋਂ ਨਿਕਲ ਕੇ ਔਲਾਦਾਂ ਜੰਮੀਆਂ ਹੋਣ, ਜਿਸ ਧੀ ਨੇ ਆਪ ਨਿਆਣੇ ਜੰਮੇ ਹੋਣ, ਉਹ ਆਪ ਦੀ ਮਾਂ ਦਾ ਇਹ ਦਰਦ ਕਿਵੇਂ ਭੁੱਲ ਜਾਂਦੇ ਹੈ? ਕਿਵੇਂ ਨਾ ਚੇਤਾ ਰਹਿੰਦਾ ਉਹਨਾਂ ਨੂੰ ਵੀ ਮਾਂ ਕਿੱਥੋਂ ਨਿਕਲ ਕੇ ਆਈ ਹੈ, ਮਾਂ ਨੇ ਸਾਡੇ ਲਈ ਕੀ ਨਹੀਂ ਕੀਤਾ। ਇਹ ਅੱਜ ਦਾ ਯੁੱਗ ਤਾਂ ਨਹੀਂ ਨਾ ਇਹਨਾਂ ਮਾਂ ਪਿਓਾਂ ਨੇ ਦੇਖਿਆ ਵੀ ਜਦੋਂ ਸਾਰਾ ਕੁਝ ਹੈ, ਜਦੋਂ ਖਾਣ ਦੇ ਲਈ ਦਾਣਿਆਂ ਦੀ ਕੋਈ ਘਾਟ ਨਹੀਂ। ਅੱਜ ਵਾਲਾ ਯੁੱਗ ਨਹੀਂ ਨਾ ਐਸੀ ਪੁਰਾਣਿਆਂ ਜ਼ਮਾਨਿਆਂ 'ਚ। ਅੱਜ ਵਾਲਾ ਯੁੱਗ ਨਹੀਂ ਸੀ ਵੀ ਫਰਿੱਜ ਵੀ ਪਏ ਨੇ ਘਰਾਂ ਦੇ ਵਿੱਚ, ਏਸੀ ਵੀ ਲੱਗੇ ਨੇ, ਕੂਲਰ ਵੀ ਹੈ ਨੇ, ਘਰਾਂ ਦੇ ਵਿੱਚ ਦਾਣਿਆਂ ਦੀ ਵੀ ਕੋਈ ਘਾਟ ਨਹੀਂ, ਢੋਲ ਭਰੇ ਦੇ ਭਰੇ। ਇਹ ਤਾਂ ਹੁਣ ਵਾਲਾ ਜ਼ਮਾਨਾ ਸੁਖਾਲਾ ਚੱਲ ਰਿਹਾ ਥੋੜ੍ਹਾ ਜਿਹਾ, ਪਰ ਸਾਡੇ ਤੋਂ ਪਿਛਲੇ ਜ਼ਮਾਨਿਆਂ ਨੇ ਤਾਂ ਸਟਰਗਲ ਹੀ ਬੜਾ ਕਰਿਆ, ਸਾਰਿਆਂ ਨੇ ਹੀ ਕੀਤਾ, ਕਿਸੇ ਇੱਕ ਨੇ ਨਹੀਂ ਕੀਤਾ। ਹੋਟਲਾਂ ਦੇ ਦੌਰ, ਬਿਜ਼ਨਸ ਵੱਡੇ ਵੱਡੇ, ਉਹਨਾਂ ਵੇਲਿਆਂ ਦੇ ਵਿੱਚ ਇੰਨਾ ਜ਼ਿਆਦਾ ਤਰੱਕੀ ਕਰਨ ਵਾਲਾ ਪਰਿਵਾਰ ਤਾਂ ਬਹੁਤ ਘੱਟ ਸੀ। ਬਾਕੀ ਸਾਰੇ ਪਰਿਵਾਰ ਆਮ ਜ਼ਿੰਦਗੀਆਂ ਬਸਰ ਕਰਨ ਵਾਲੇ ਆਮ ਲੋਕ ਸਨ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਰਵਾਈਵ ਕੀਤਾ ਆ ਵੀ ਕੱਪੜੇ ਆਪ ਦੇ ਜਵਾਕਾਂ ਦੇ ਜਵਾਨ ਹੋਣ ਤੱਕ ਹੱਥਾਂ ਨਾਲ ਹੀ ਧੋਤੇ ਨੇ, ਥਾਪੀਆਂ ਨਾਲ ਕੁੱਟ-ਕੁੱਟ ਕੇ। ਉਹਨਾਂ ਨੇ ਰੋਜ਼ ਤਾਜ਼ਾ ਹੀ ਭੋਜਨ ਬਣਾਇਆ ਹੈ, ਕਿਉਂਕਿ ਸਵੇਰ ਵਾਲਾ ਰਾਤ ਤੱਕ ਨਹੀਂ ਬਚਦਾ, ਰਾਤ ਵਾਲਾ ਸਵੇਰ ਤੱਕ ਨਹੀਂ ਬਚਦਾ, ਉਬਾਲੇ ਮਾਰ ਜਾਂਦਾ ਹੈ। ਆਟਾ ਨਹੀਂ ਬਚਦਾ, ਖਮੀਰਾ ਹੋ ਜਾਂਦਾ ਹੈ। ਉਹਨਾਂ ਨੇ ਗਰਮੀਆਂ ਦੇ ਵਿੱਚ ਪੱਖੀਆਂ ਝੱਲ ਝੱਲ ਕੇ ਰਾਤਾਂ ਨੂੰ ਸਵਾਇਆ ਸਾਨੂੰ। ਬੱਤੀ ਸਾਰਾ ਸਾਰਾ ਦਿਨ ਨਹੀਂ ਸੀ ਆਉਂਦੀ, ਛੇ ਛੇ ਘੰਟੇ ਤਾਂ ਲਾਈਟਾਂ ਨਹੀਂ ਸੀ ਆਉਂਦੀਆਂ। ਤੇ ਮਾਂ ਨੇ ਵੀ ਕਿਤੇ ਧੀ ਪੁੱਤ ਦੀ ਅੱਖ ਨਾ ਖੁੱਲ੍ਹ ਜੇ ਤਾਂ ਕਰਕੇ ਪੱਖੀਆਂ ਝੱਲੀ ਜਾਣੀਆਂ ਸਾਰੀ ਰਾਤ। ਜੇ ਕਿਤੇ ਪੱਖੀ ਰੁਕ ਜਾਣੀ ਤੇ ਜਵਾਕ ਨੇ ਰੋਣਾ ਤੇ ਫਿਰ ਮਾਂ ਨੇ ਫਿਰ ਪੱਖੀ ਝੱਲਣੀ ਸ਼ੁਰੂ ਕਰ ਦੇਣੀ। ਜੇ ਕਿਤੇ ਮਾੜਾ ਮੋਟਾ ਮੱਛਰ ਲੱਗਣਾ ਤੇ ਜਵਾਕ ਨੇ ਤੜਪਣਾ ਤੇ ਮਾਂ ਨੇ ਫਿਰ ਪੱਖੀ ਝੱਲਣੀ। ਸਾਰੀ ਸਾਰੀ ਰਾਤ ਜਾਗਣਾ ਤੇ ਸਵੇਰ ਨੂੰ ਉੱਠ ਕੇ ਫਿਰ ਇਹਨਾਂ ਦੇ ਪ੍ਰਸ਼ਾਦੇ ਪਾਣੀ ਤਿਆਰ ਕਰਕੇ ਤੇ ਇਹਨਾਂ ਨੂੰ ਸਕੂਲਾਂ ਨੂੰ ਤੋਰਨਾ, ਸਾਨੂੰ ਸਕੂਲਾਂ ਨੂੰ ਤੋਰਨਾ। ਆਪਾਂ ਉਸ ਦੌਰ ਦੇ ਵਿੱਚੋਂ ਨਿਕਲ ਕੇ ਆਏ ਹਾਂ ਜਿੱਥੇ ਮਾਂ ਪਿਓ ਨੇ ਆਪ ਦੇ ਮੂੰਹ ਦੀਆਂ ਬੁਰਕੀਆਂ ਸਾਨੂੰ ਦਿੱਤੀਆਂ ਨੇ।
ਜਿੱਥੇ ਇਹ ਨਹੀਂ ਸੀ ਪਤਾ ਹੁੰਦਾ ਵੀ ਸ਼ਾਮ ਦੀ ਰੋਟੀ ਜੋਗੇ ਪੈਸੇ ਹੈ ਕਿ ਨਹੀਂ ਹੈ, ਪਰ ਪਿਓ ਨੇ ਫਿਰ ਵੀ ਤਰਲੇ ਕਰਕੇ ਕਮਾ ਕੇ ਲਿਆਣੇ ਵੀ ਮੇਰੇ ਪੁੱਤ ਨਹੀਂ ਭੁੱਖੇ ਰਹਿਣੇ ਚਾਹੀਦੇ, ਮੇਰੀ ਧੀ ਨਹੀਂ ਭੁੱਖੀ ਰਹਿਣੀ ਚਾਹੀਦੀ। ਅਸੀਂ ਆਪ ਉਸ ਦੌਰ ਦੇ ਵਿੱਚੋਂ ਨਿਕਲ ਕੇ ਆਏ ਹਾਂ ਜਦੋਂ ਸਾਡੇ ਮਾਪਿਆਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਹੈ, ਪਰ ਇਸ ਦੇ ਬਾਵਜੂਦ ਵੀ ਅਸੀਂ ਆਪ ਦੇ ਮਾਪਿਓ ਦਾ ਮੁੱਲ ਨਾ ਪਾਈਏ। ਕਿੱਡੀ ਹੈਰਾਨਗੀ ਦੀ ਗੱਲ ਹੈ। ਅਨਾਥ ਆਸ਼ਰਮਾਂ ਦੇ ਵਿੱਚ ਜਾ ਕੇ ਦੇਖੋ, ਇੱਕ ਮਾਂ ਦੇ ਛੇ ਛੇ ਪੁੱਤ ਨੇ, ਛੇ ਛੇ। ਬੜਾ ਮਾਣ ਸੀ ਮਾਂ ਨੂੰ ਕਿ ਮੇਰੇ ਤੇ ਸੁੱਖ ਨਾਲ ਛੇ ਬੱਚੇ, ਛੇ ਦੇ ਛੇ ਪੁੱਤ। ਕਿੱਡੀ ਹੈਰਾਨਗੀ ਦੀ ਗੱਲ ਹੈ ਵੀ ਉਹ ਮਾਂ ਅੱਜ ਬਿਰਧ ਆਸ਼ਰਮ 'ਚ ਬੈਠੀ ਹੈ। ਛੇ ਦਿਆਂ ਛੇ ਪੁੱਤਾਂ ਕੋਲੋਂ ਮਾਂ ਨਹੀਂ ਪਾਲੀ ਗਈ। ਕਿਉਂ? ਕਿਉਂਕਿ ਬਾਬਾ ਮਾਇਆ ਭਰਮ ਭੁਲਾਏ, ਬੰਦੇ ਨੂੰ ਮਾਇਆ ਨੇ ਕੁਰਾਹੇ ਪਾਤਾ। ਇੱਥੇ ਬੰਦਾ ਭੁਲੇਖਿਆਂ 'ਚ ਬਹੁਤ ਪੈ ਗਿਆ। ਸਤਿਗੁਰੂ ਆਖਦੇ ਨੇ, ਭਰਮ ਭੁੱਲੀ ਡੋਹਾਗਣੀ ਨਾ ਫਿਰ ਅੰਕ ਸਮਾਏ। ਐਦਾਂ ਦੀ ਜੀਵ ਇਸਤਰੀ, ਇੱਥੇ ਸਾਡੇ ਸਾਰਿਆਂ ਦੀ ਗੱਲ ਹੋ ਰਹੀ ਹੈ, ਐਦਾਂ ਦੀ ਜੀਵ ਇਸਤਰੀ ਅਸਮ ਦੇ ਵਿੱਚ ਭਰਮਾਂ ਦੇ ਵਿੱਚ ਭੁੱਲੀ ਹੋਈ ਹੈ। ਡੋਹਾਗਣ, ਹਾਂ, ਡੋਹਾਗਣ ਦਾ ਭਾਵ ਹੈ ਦੁਹਾਗਣਾ, ਜਿਨ੍ਹਾਂ ਦਾ ਖਸਮ ਮੋਇਆ ਹੁੰਦਾ ਹੈ। ਸਾਡਾ ਤਾਂ ਖਸਮ ਹੀ ਮੋਇਆ ਗਿਆ। ਨਾ ਫਿਰ ਅੰਕ ਸਮਾਏ, ਜਦੋਂ ਖਸਮ ਹੀ ਹੈ ਨਹੀਂ ਤੇ ਖਸਮ ਦੀ ਗਲਵੱਕੜੀ 'ਚ ਕਿਵੇਂ ਸਮਾਵਾਂਗੇ? ਖਸਮ ਨਾਲ ਪ੍ਰੇਮ ਕਿਵੇਂ ਪਵੇ? ਅਸੀਂ ਆਪ ਦਾ ਖਸਮ ਆਪ ਨਹੀਂ ਮਾਰਿਆ। ਇੱਥੇ ਗੱਲ ਪਰਮਾਤਮਾ ਦੀ ਹੋ ਰਹੀ ਹੈ ਕਿ ਅਸੀਂ ਉਸ ਪਰਮਾਤਮਾ ਤੋਂ ਆਪ ਨਹੀਂ ਮੁੱਖ ਮੋੜਿਆ। ਹੁਣ ਐਦਾਂ ਦੀਆਂ ਨਿਕੰਮੀਆਂ ਨਿਠੱਲੀਆਂ ਔਲਾਦਾਂ, ਮੈਂ ਕਹਿੰਦਾ ਵੀ ਲੱਖ ਦਾਨ ਪੁੰਨ ਕਰ ਲੈਣ, ਗਰੀਬਾਂ 'ਚ ਜਾ ਕੇ ਕੰਬਲ ਵੰਡ ਆਉਣ, ਲੱਖ ਉਹ ਲੋਕ ਗੁਰਦੁਆਰਿਆਂ ਦੇ ਵਿੱਚ ਏਸੀ ਚੜ੍ਹਾ ਦੇਣ, ਬਿਲਡਿੰਗਾਂ ਬਣਵਾ ਦੇਣ, ਓਏ ਤੁਹਾਡੇ ਤੋਂ ਆਪ ਦਾ ਮਾਂ ਪਿਓ ਨਾ ਸੰਭਾਲਿਆ ਗਿਆ। ਤੁਸੀਂ ਸੰਸਾਰ ਦੇ ਠੇਕੇਦਾਰ ਬਣ ਕੇ ਆਪ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਹੋ ਨਾ। ਸੱਚ ਦਾ ਸੱਚ ਦੱਸਿਓ, ਇਹ ਸੇਵਾ ਨਹੀਂ ਹੈ, ਇਹ ਤਾਂ ਜਾਲ ਵਿਛਾਇਆ ਜਾ ਰਿਹਾ ਲੋਕਾਂ ਨੂੰ ਲੁੱਟਣ ਲਈ, ਲੋਕਾਂ ਨੂੰ ਦੱਸਣ ਦੇ ਲਈ ਵੀ ਅਸੀਂ ਬੜੇ ਧਰਮੀ ਆ, ਤਾਂ ਜੋ ਲੋਕ ਸਾਡੇ ਤੇ ਭਰੋਸਾ ਕਰਨ।